ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਆਯੋਜਿਤ ਕੀਤੇ ਗਏ ਇਹਨਾਂ ਸਮਾਗਮਾਂ ਦੇ ਵਿੱਚ ਅਸੀਂ ਸਾਰੇ ਮਿਲ ਕੇ ਬੈਠੇ ਹੋਏ ਹਾਂ। ਇੱਕ ਗੱਲ ਅਸੀਂ ਆਮ ਹੀ ਆਪਣੇ ਢਾਡੀ ਪ੍ਰਚਾਰਕਾਂ ਕੋਲੋਂ, ਕਥਾਵਾਚਕਾਂ ਕੋਲੋਂ, ਕੀਰਤਨੀ ਸਿੰਘਾਂ ਦੇ ਕੋਲੋਂ, ਸਿਆਣਿਆਂ ਦੇ ਕੋਲੋਂ ਸੁਣੀ ਹੈ, ਜਿਹੜੀ ਕਿ 100% ਸੱਚ ਆ, ਕਿ ਖਾਲਸੇ ਦਾ ਜਿਹੜਾ ਪ੍ਰਗਟ ਹੋਣਾ ਹੈ, ਖਾਲਸੇ ਨੂੰ ਜਿਹੜਾ ਸਾਜਣਾ ਹੈ ਗੁਰੂ ਨੇ ਕੀਤਾ, ਉਹ ਜਿੱਥੇ ਉਹਦੇ ਨਿਆਰੇਪਨ ਦੇ ਲਈ ਕੀਤਾ ਆ, ਉੱਥੇ ਉਹਨੂੰ ਜ਼ੁਲਮ ਦੇ ਖਿਲਾਫ ਲੜਨ ਲਈ ਕੀਤਾ ਹੈ। ਮਤਲਬ ਸਾਡੇ ਤੇ 2.5 ਸਦੀਆਂ ਦਾ ਸਮਾਂ ਤਕਰੀਬਨ ਗੁਰੂ ਮਹਾਰਾਜ ਨੇ ਲਾਇਆ ਸਾਨੂੰ ਘੜਨ ਦੇ ਲਈ। ਤੇ ਜਿਹੜਾ ਸਾਡਾ ਸਰੀਰ ਘੜਿਆ ਆ, ਬਾਹਰੀ ਦਿੱਖ ਘੜੀ ਆ, ਉਹ ਤੇ ਹੈ ਹੀ ਹੈ। ਸਾਡਾ ਮਨ ਜਿਹੜਾ ਘੜਿਆ ਆ, ਉਹ ਜ਼ੁਲਮ ਦੇ ਖਿਲਾਫ, ਅਤਿਆਚਾਰਾਂ ਦੇ ਖਿਲਾਫ, ਇਨਜਸਟਿਸਿਸ ਦੇ ਖਿਲਾਫ ਲੜਨ ਦੇ ਲਈ ਘੜਿਆ ਗਿਆ। ਔਰ ਇਹ ਅਸੀਂ ਆਪਣੇ ਇਤਿਹਾਸ ਦੇ ਵਿੱਚ ਦੁਹਰਾਇਆ ਹੈ ਕਿ ਜਿੱਥੇ ਜਿੱਥੇ ਵੀ ਕਿਸੇ ਦੇ ਉੱਤੇ ਵੀ ਅਤਿਆਚਾਰ ਹੋਇਆ, ਚਾਹੇ ਇੱਕ ਸਮੇਂ ਦੇ ਉੱਤੇ ਹਿੰਦੂ ਤੇ ਹੋਇਆ, ਅਸੀਂ ਉਹਨਾਂ ਦੇ ਨਾਲ ਵੀ ਖੜੇ। ਜਿਹੜੀ ਕਸ਼ਮੀਰੀ ਪੰਡਤਾਂ ਦੀ ਸਾਰੀ ਉਹ ਗਾਥਾ ਹੈ, ਅਸੀਂ ਸਾਰੇ ਸੁਣਦੇ ਹਾਂ। ਜੇ ਅੱਜ ਦੇ ਸਮੇਂ ਦੇ ਵਿੱਚ ਮੁਸਲਮਾਨਾਂ ਦੇ ਉੱਤੇ, ਕਸ਼ਮੀਰੀਆਂ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਅਤਿਆਚਾਰ ਇੰਡੀਆ ਨੇ ਕੀਤਾ, ਅਸੀਂ ਉਹਨਾਂ ਦੇ ਨਾਲ ਵੀ ਖੜੇ। ਬਹੁਤ ਸਾਰੇ ਥਾਵਾਂ ਦੇ ਉੱਤੇ ਅਸੀਂ ਉਹਨਾਂ ਲੋਕਾਂ ਦੇ ਨਾਲ ਵੀ ਖੜੇ ਜਿਹੜੇ ਕਿਸੇ ਧਰਮ ਨੂੰ ਨਹੀਂ ਮੰਨਦੇ, ਪਰ ਜੇ ਉਹ ਕਿਸੇ ਸਮੇਂ ਦੇ ਉੱਤੇ ਕਿਸੇ ਵੀ ਮੁਸੀਬਤ ਦੇ ਵਿੱਚ ਫਸੇ ਨੇ ਤੇ ਸਿੱਖ ਮੋਹਰੀ ਹੋ ਕੇ ਉਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਂਦੇ ਰਹੇ। ਪਰ ਹਾਲਾਤ ਹੁਣ ਇਹੋ ਜਿਹੇ ਬਣ ਗਏ ਨੇ ਕਿ ਜਿਹੜੇ ਅਤਿਆਚਾਰ ਦੂਸਰਿਆਂ ਦੇ ਉੱਤੇ ਹੁੰਦੇ ਤੇ ਅਸੀਂ ਉਹਨਾਂ ਦੇ ਨਾਲ ਖੜਦੇ ਸੀ, ਕਿਤੇ ਉਸ ਤੋਂ ਜ਼ਿਆਦਾ ਅਤਿਆਚਾਰ ਦੇ ਸ਼ਿਕਾਰ ਅਸੀਂ ਖੁਦ ਵੀ ਹੋਏ। ਤੇ ਜਿਹੜੀ ਕੌਮ ਦੂਸਰਿਆਂ ਦੇ ਲਈ ਖੜਨਾ ਜਾਣਦੀ ਹੋਵੇ, ਜਿਹੜੀ ਕੌਮ ਦੂਸਰਿਆਂ ਦੇ ਲਈ ਮਰਨਾ ਜਾਣਦੀ ਹੋਵੇ, ਜਿਹਦੇ ਗੁਰੂਆਂ ਨੇ ਰਸਤਾ ਸਿਖਾਇਆ ਹੋਵੇ ਕਿ ਜਿਹੜਾ ਵੀ ਜ਼ਬਰਦਸਤੀ ਕਰੇਗਾ, ਜਿਹੜਾ ਵੀ ਕਿਸੇ ਦੇ ਉੱਤੇ ਕੋਈ ਅਤਿਆਚਾਰ ਕਰੇਗਾ, ਜਿਹੜਾ ਵੀ ਕਿਸੇ ਦੇ ਉੱਤੇ ਕੋਈ ਇਨਜਸਟਿਸ ਕਰੇਗਾ, ਉਹਦੇ ਲੜਨ ਤੋਂ ਪਹਿਲਾਂ ਸਿੱਖ ਅੱਗੇ ਖਲੋਤੇ ਹੁੰਦੇ ਨੇ। ਤੇ ਇਹ ਜਦੋਂ ਹਕੂਮਤ ਇਹ ਗਲਤਫਹਿਮੀ ਪਾਲ ਲੈਂਦੀ ਹੈ ਵੀ ਤੁਸੀਂ ਸਿੱਖਾਂ ਨੂੰ ਜਿਵੇਂ ਮਰਜ਼ੀ ਦਰੜੋ, ਜਿਵੇਂ ਮਰਜ਼ੀ ਕੁੱਟੋ, ਜਿਵੇਂ ਮਰਜ਼ੀ ਮਾਰੋ ਤੇ ਸਿੱਖ ਕੁਸਕਣਗੇ ਨਹੀਂ, ਤੇ ਇਹ ਭੁਲੇਖਾ ਹੈ ਇਸ ਹਕੂਮਤ ਦਾ, ਜਿਹੜਾ ਮੌਜੂਦਾ ਸਮੇਂ ਦੇ ਵਿੱਚ ਇੰਡੀਆ ਨੇ ਪਾਲਿਆ। ਉਹਨੇ ਪੰਜਾਬ ਦੇ ਵਿੱਚ ਤੇ ਸਾਡੇ ਉੱਤੇ ਅਤਿਆਚਾਰ ਕੀਤੇ ਹੀ ਕੀਤੇ, ਉਹਨੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੀ ਸਾਡਾ ਪਿੱਛਾ ਨਹੀਂ ਛੱਡਿਆ। ਆਮ ਸਾਡੇ ਪੰਜਾਬ ਦੇ ਵਿੱਚੋਂ ਜਦੋਂ ਤੁਸੀਂ ਵੀ ਸਾਰੇ ਪੰਜਾਬ ਚੋਂ ਹੀ ਆਏ ਹੋ, ਸਾਡੇ ਸਾਰਿਆਂ ਦੀ ਜੜ੍ਹਾਂ ਪੰਜਾਬ ਹੀ ਆ। ਇੱਕ ਨਾ ਬਹਾਨਾ ਮਾਰਿਆ ਜਾਂਦਾ ਆ ਵਿਦੇਸ਼ਾਂ ਦੀ ਧਰਤੀ ਤੇ ਆਉਣ ਦੇ ਲਈ ਕਿ ਪੰਜਾਬ ਦੇ ਵਿੱਚ ਅਸੀਂ ਸੇਫ ਨਹੀਂ। ਇੱਕ ਸਾਡੇ ਆਮ ਜਿਹੜੇ ਕਿਸਾਨ ਨੇ, ਆਮ ਪਰਿਵਾਰ ਨੇ, ਉਹ ਇੱਕ ਬਹਾਨਾ ਮਾਰਦੇ ਨੇ, ਚਾਹੇ ਉਹ ਨਸ਼ਿਆਂ ਦਾ ਦੇਣ, ਚਾਹੇ ਉਹ ਉੱਥੇ ਠੱਗੀਆਂ ਚੋਰੀਆਂ ਦਾ ਦੇਣ, ਚਾਹੇ ਬਦਲਦੇ ਹੋਏ ਹਾਲਾਤਾਂ ਦਾ ਦੇਣ, ਇੱਕ ਬਹਾਨਾ ਮਾਰਦੇ ਨੇ ਕਿ ਪੰਜਾਬ ਦੇ ਹਾਲਾਤ ਬੜੇ ਮਾੜੇ ਨੇ, ਕਿ ਇੱਥੇ ਸਾਡਾ ਪੁੱਤ ਸ਼ਾਇਦ ਸਰਵਾਈਵ ਨਹੀਂ ਕਰ ਪਾਉਣਾ। ਪਰ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖੋ, ਸਿੱਖ ਦੁਨੀਆ ਦੇ ਕਿਸੇ ਕੋਨੇ 'ਚ ਚਲੇ ਜਾਏ, ਸਿੱਖ ਅਸਮਾਨ ਦੇ ਕਿਸੇ ਮੰਜ਼ਲ ਦੇ ਉੱਤੇ ਪਹੁੰਚ ਜਾਏ, ਜਦੋਂ ਤੱਕ ਸਿੱਖ ਹਿੰਦੁਸਤਾਨ ਦਾ ਗੁਲਾਮ ਆ, ਸਿੱਖ ਹਿੰਦੁਸਤਾਨ ਨੇ ਸਾਡਾ ਪਿੱਛਾ ਨਹੀਂ ਛੱਡਣਾ।
ਸੋ ਅਸੀਂ ਸੇਫ ਕਿਤੇ ਨਹੀਂ। ਕਦੋਂ ਤੱਕ ਨਹੀਂ ਆ ਸੇਫ? ਜਦੋਂ ਤੱਕ ਸਾਡਾ ਆਪਣਾ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਨਹੀਂ ਹੋ ਜਾਂਦੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਨੂੰ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ, ਕਿਉਂਕਿ ਹਰ ਕੋਈ ਸਟੇਟ ਦੀ ਮਾਈਟ ਨੂੰ ਨਹੀਂ ਝੱਲ ਪਾਉਂਦਾ, ਹਰ ਕੋਈ ਭਾਈ ਹਰਦੀਪ ਸਿੰਘ ਨਿੱਝਰ ਨਹੀਂ ਹੁੰਦਾ, ਹਰ ਕੋਈ ਉਹਨਾਂ ਸ਼ਹੀਦ ਪਰਿਵਾਰਾਂ ਚੋਂ ਨਹੀਂ ਹੁੰਦਾ ਜਿਨ੍ਹਾਂ ਦੇ ਇੱਥੇ ਸਾਰਿਆਂ ਦੇ ਨਾਂ ਲਏ ਗਏ ਨੇ। ਮੈਂ ਸਾਰਿਆਂ ਦਾ ਇੱਜ਼ਤ ਮਾਣ ਸਤਿਕਾਰ ਕਰਕੇ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਆ। ਪਰ ਬਹੁਤ ਸਾਰੇ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵੀ ਨੇ ਜਿਹੜੇ ਸਿੱਖ ਚਿਹਰਿਆਂ ਦੇ ਵਿੱਚ ਨੇ, ਪਰ ਉਹਨਾਂ ਨੇ ਹੁਣ ਸਾਡੀ ਖਾਲਿਸਤਾਨ ਦੀ, ਸਾਡੀ ਪੰਜਾਬ ਦੀ ਆਜ਼ਾਦੀ ਦੀ ਲੜਾਈ ਨੂੰ ਨੀਵਾਂ ਕਰਨ ਦੀ ਕੋਸ਼ਿਸ਼ਾਂ ਵੀ ਕੀਤੀਆਂ ਨੇ। ਸਾਨੂੰ ਮੋੜ ਕੇ ਲਿਆਂਦਾ ਜਾ ਰਿਹਾ ਆ ਵੱਧ ਅਧਿਕਾਰਾਂ ਦੇ ਉੱਤੇ। ਸਾਨੂੰ ਮੋੜ ਕੇ ਲਿਆਂਦਾ ਜਾ ਰਿਹਾ ਕਿ ਤੁਸੀਂ ਕਿਸੇ ਇੱਕ ਪਾਰਟੀਕੂਲਰ ਮਸਲੇ ਤੇ ਲੜ ਲਓ, ਵੀ ਇਹੀ ਤੁਹਾਡੀ ਜਿੱਤ ਆ। ਉਹ ਕਹਿੰਦੇ ਖਾਲਿਸਤਾਨ ਦਾ ਨਾਂ ਨਾ ਲਓ, ਆਜ਼ਾਦੀ ਦੀ ਗੱਲ ਨਾ ਕਰੋ, ਤੁਸੀਂ ਪਾਣੀਆਂ ਲਈ ਇਕੱਲਾ ਲੜ ਲਓ, ਤੁਸੀਂ ਜ਼ਮੀਨਾਂ ਲਈ ਲੜ ਲਓ। ਤੁਸੀਂ ਲੜੋ, ਮੈਂ ਇਹ ਨਹੀਂ ਕਹਿੰਦਾ ਪਾਣੀ ਜ਼ਮੀਨਾਂ ਲਈ ਲੜਨਾ ਮਾੜਾ ਆ, ਪਰ ਘੱਟੋ ਘੱਟ ਜਿਹੜੇ ਖਾਲਿਸਤਾਨ ਦੀ ਪ੍ਰਾਪਤੀ ਲਈ ਲੜਦੇ ਪਏ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰੋ, ਲੱਤਾਂ ਨਾ ਖਿੱਚੋ। ਪਰ ਇਹ ਚੀਜ਼ ਦਾ ਟ੍ਰੈਂਡ ਵੀ ਸਾਨੂੰ ਵੇਖਣ ਨੂੰ ਮਿਲਿਆ। ਪਰ ਮੈਂ ਆਪਣੇ ਲੋਕਾਂ ਨੂੰ, ਕਿਉਂਕਿ ਸਮਾਂ ਇੱਥੇ ਸੀਮਤ ਆ, ਹੋਰ ਬੁਲਾਰਿਆਂ ਨੇ ਵੀ ਆਪਣੇ ਵਿਚਾਰ ਰੱਖਣੇ ਨੇ, ਮੈਂ ਅਖੀਰੀ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਤੁਹਾਡੇ ਸਾਰਿਆਂ ਦੇ ਨਾਲ ਕਿ ਤੁਹਾਡੀਆਂ ਸਾਰਿਆਂ ਦੀਆਂ ਜੜ੍ਹਾਂ ਪੰਜਾਬ 'ਚ ਪਈਆਂ, ਚਾਹੇ ਕਿਸੇ ਦੇ ਪਰਿਵਾਰ ਨੇ, ਚਾਹੇ ਕਿਸੇ ਦੇ ਰਿਸ਼ਤੇਦਾਰ ਨੇ ਤੇ ਚਾਹੇ ਕਿਸੇ ਦੇ ਸੱਜਣ ਮਿੱਤਰ ਨੇ। ਘੱਟੋ ਘੱਟ ਉਹਨਾਂ ਨੂੰ ਇੱਕ ਗੱਲ ਜਚਾਓ। ਮੈਨੂੰ ਕੱਲ੍ਹ ਵੀ ਕਿਸੇ ਨੇ ਸਵਾਲ ਕੀਤਾ ਵੀ ਤੁਹਾਡਾ ਪ੍ਰੋਗਰਾਮ ਕੀ ਹੈ, ਵੀ ਤੁਸੀਂ ਲੋਕਾਂ ਨੂੰ ਕੀ ਲੈ ਕੇ ਦੇਣਾ ਚਾਹੁੰਦੇ ਹੋ ਜਾਂ ਕੀ ਪ੍ਰਚਾਰ ਕਰਨਾ ਚਾਹੁੰਦੇ ਹੋ? ਤੇ ਮੈਂ ਬਹੁਤੀ, ਮੈਂ ਕਿਹਾ ਲੰਮੀ ਚੌੜੀ ਕਹਾਣੀ ਨਹੀਂ ਕਿ ਸਾਡਾ ਪ੍ਰਚਾਰ ਸਿਰਫ ਇੱਕ ਗੱਲ ਦਾ ਆ ਕਿ ਆਪਣੇ ਬੱਚੇ ਬੱਚੇ ਨੂੰ, ਆਪਣੇ ਹਰ ਬਜ਼ੁਰਗ ਨੂੰ, ਆਪਣੀ ਹਰ ਮਾਈ ਭੈਣ ਭਰਾ ਨੂੰ ਇਹ ਗੱਲ ਜਚਾਉਣੀ ਆ ਕਿ ਇੰਡੀਆ ਸਾਡਾ ਮੁਲਕ ਨਹੀਂ ਗਾ। ਰਸਤੇ ਫਿਰ ਅਸੀਂ ਆਪੇ ਲੱਭ ਲਾਂਗੇ। ਸਮੱਸਿਆ ਸਾਡੀ ਇਹ ਹੈ ਵੀ ਅਸੀਂ ਇੱਥੋਂ ਵੀ ਜਦੋਂ ਤੁਸੀਂ ਬੋਲਦੇ ਹੋ, ਬਹੁਤ ਸਾਰੇ ਸਾਡੇ ਵੀਰ ਮੈਂ ਆਮ ਘਰਾਂ 'ਚ ਵੇਖੇ ਨੇ, ਜਿੱਥੇ ਜਿੱਥੇ ਵੀ ਗਿਆ, ਉਹ ਬੇਈਮਾਨੀ ਚੋਂ ਨਹੀਂ ਕਹਿੰਦੇ। ਜਦੋਂ ਉਹਨਾਂ ਨੇ ਕਦੇ ਪੰਜਾਬ ਜਾਣਾ, ਉਹ ਕਹਿੰਦੇ ਇੰਡੀਆ ਜਾਣਾ। ਮਤਲਬ ਅਸੀਂ ਅੰਦਰੋਂ ਖਾਲਿਸਤਾਨੀ ਹਾਂ, ਪਰ ਸਾਡੀਆਂ ਜ਼ਬਾਨਾਂ ਤੇ ਅਜੇ ਵੀ ਅਸੀਂ ਮੰਨੀ ਬੈਠੇ ਹਾਂ ਵੀ ਇੰਡੀਆ ਸ਼ਾਇਦ ਸਾਡਾ ਮੁਲਕ ਹੈ। ਕੋਈ ਸਮਾਨ ਆਇਆ, ਇੰਡੀਆ ਤੋਂ ਸਮਾਨ ਆਇਆ, ਇੰਡੀਆ ਤੋਂ ਸਾਡਾ ਕੋਈ ਸੱਜਣ ਆਇਆ। ਨਹੀਂ, ਅਸੀਂ ਪੰਜਾਬ ਤੋਂ ਆਏ ਹਾਂ। ਗੱਲ ਵੱਖਰੀ ਹੈ ਕਿ ਸਾਨੂੰ ਦਿੱਲੀ ਦੇ ਏਅਰਪੋਰਟ ਦੇ ਉੱਤੋਂ, ਇੰਡੀਆ ਦੇ ਏਅਰਪੋਰਟ ਤੋਂ ਚੜ੍ਹਨਾ ਪੈਂਦਾ। ਅਸੀਂ ਵਾਇਆ ਇੰਡੀਆ ਆਉਂਦੇ ਹਾਂ, ਆਉਂਦੇ ਅਸੀਂ ਦੇਸ਼ ਪੰਜਾਬ ਤੋਂ। ਸੋ ਇਹ ਇੱਕ ਮੈਸੇਜ ਅਸੀਂ ਆਪਣੀ ਕਮਿਊਨਿਟੀ ਨੂੰ ਦੇਣਾ ਹੈ। ਜਦੋਂ ਇਹ ਗੱਲ ਮੰਨ ਲੈਣਗੇ ਨਾ ਵੀ ਸਾਡਾ ਦੇਸ਼ ਅਲੱਗ ਆ ਤੇ ਉਹਨਾਂ ਦਾ ਦੇਸ਼ ਅਲੱਗ ਆ, ਫਿਰ ਅਸੀਂ ਆਜ਼ਾਦੀ ਦੇ ਰਾਹ ਤੇ ਆਪੇ ਤੁਰ ਪਾਵਾਂਗੇ। ਸੋ ਇੰਨੀਆਂ ਹੀ ਗੱਲਾਂ ਦੇ ਨਾਲ, ਇੰਨੀਆਂ ਹੀ ਬੇਨਤੀਆਂ ਦੇ ਨਾਲ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਖਾਲਸੇ ਦੇ ਪ੍ਰਗਟ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਉਹਦੇ ਸੰਬੰਧ ਦੇ ਵਿੱਚ ਹੀ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਹਾਂ। ਗੁਰੂ ਮਹਾਰਾਜ ਬਖਸ਼ਣ ਯੋਗ ਆ, ਸੰਗਤ ਬਖਸ਼ਣ ਯੋਗ ਆ। ਜੇ ਕੋਈ ਗਲਤ ਗੱਲ ਜਾਣੇ ਜਾਂ ਅਣਜਾਣੇ ਦੇ ਮੂੰਹੋਂ ਨਿਕਲੀ ਹੋਵੇ ਤੇ ਮਾਫੀ ਦਿਆ ਜੇ। ਤੇ ਮੈਂ ਸਾਰਿਆਂ ਦੇ ਨਾਂ ਤੁਹਾਨੂੰ ਅਖੀਰੀ ਫੇਰ ਬੇਨਤੀ ਕਰਦਾ ਹਾਂ ਕਿ ਜਿੰਨਾ ਕੋਈ ਯੋਗਦਾਨ ਪਾ ਸਕਦਾ ਹੈ, ਅਸੀਂ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਆਪਣਾ ਯੋਗਦਾਨ ਪਾਈਏ ਔਰ ਸਭ ਤੋਂ ਵੱਡਾ ਯੋਗਦਾਨ ਗੁਰੂ ਮਹਾਰਾਜ ਦਾ ਖੁਦ ਦਾ ਹੋਏਗਾ। ਸੋ ਹਰ ਸਾਡੀ ਸਵੇਰ ਸ਼ਾਮ ਦੀ ਅਰਦਾਸ ਦੇ ਵਿੱਚ ਰਾਜ ਕਰੇਗਾ ਖਾਲਸਾ ਦਾ ਦੋਹਰਾ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ। ਸੋ ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।